ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਤੇ ਇੱਧਰ ਜਿਹੜੇ ਆਪਣੇ ਬਾਂਸਾਂ ਵਾਲੇ ਕੱਦੂ ਤੀ, ਤੇ ਤਕਰੀਬਨ ਆਪਾਂ ਦੋ ਤੜਾਈਆਂ ਕਰ ਲਈਆਂ, ਹੁਣ ਤੀਜੀ ਵਾਰੀ ਆਪਾਂ ਕੱਲ੍ਹ ਨੂੰ ਤੋੜਾਂਗੇ। ਕੱਲ੍ਹ ਨੂੰ ਜਾਂ ਹੋ ਸਕਦਾ ਪਰਸੋਂ ਨੂੰ ਤੋੜ ਲਈਏ, ਕਿਉਂਕਿ ਬਾਰੀ ਦੇ ਨਾਲ ਹੁਣ ਵਧੀਆ ਲੱਗਿਆ ਹੋਇਆ ਚੂਣਾ। ਤੇ ਜਿਹੜਾ ਛੋਟਾ ਆਪਣਾ ਦੂਜੇ ਕੱਦੂ ਨੇ, ਉਹ ਕਾਫੀ ਚਿੱਟੇ ਚਿੱਟੇ ਹੋਣ ਲੱਗ ਗਏ ਜਿਵੇਂ। ਤੇ ਸਭ ਤੋਂ ਪਹਿਲਾਂ ਤਾਂ ਬਲੌਗ ਚ ਆਹੀ ਚੈੱਕ ਕਰ ਲਓ, ਬਾਕੀ ਗੱਲਾਂ ਆਪਾਂ ਬਾਅਦ ਚ ਕਰਦੇ ਹਾਂ। ਜਦੋਂ ਰੇਟ ਹੋ ਜਾਂਦਾ, ਅਗਲੇ ਨੂੰ ਐ ਲੱਗਣਾ ਹੁੰਦਾ ਵੀ ਰੇਟ ਬਹੁਤ ਜ਼ਿਆਦਾ ਆ। ਆਹ ਦੇਖ ਲਓ, ਆਹ ਵੀ ਮੋਟੇ ਨੇ, ਉਹ ਵੀ ਮੋਟੇ ਨੇ। ਆਹ ਇੱਕ ਲਿਫਾਫਾ ਬਰੀਕ ਦਾ ਹੋਇਆ ਆਪਣੇ ਇੰਨੇ ਜਗ੍ਹਾ ਚੋਂ, ਤਕਰੀਬਨ ਦੋ ਵਿੱਘੇ ਮੰਗ, ਠੀਕ ਆ ਨਾ। ਕੱਲਾ ਰੇਟ ਦਿਖ ਜਾਂਦਾ, ਰੇਟ ਦਾ ਚੱਕਰ ਇਹ ਹੁੰਦਾ ਆਉਣ ਦਾ, ਕਿਉਂਕਿ ਜਦੋਂ ਝਾੜ ਘਟ ਗਿਆ ਰੇਟ ਫੇਰ ਹੀ ਵੱਧਦਾ। ਕਦੇ ਹੀ ਚਾਂਸ ਹੁੰਦੇ ਨੇ ਵੀ ਸਬਜ਼ੀ ਬਹੁਤ ਘੱਟ ਲਾਈ ਆ, ਉਦੋਂ ਰੇਟ ਵੱਧ ਜਾਵੇ ਲੋਕਾਂ ਨੇ। ਮਤਲਬ ਕਈ ਵਾਰੀ ਆਇਆ ਹੁੰਦਾ ਵੀ ਹੁਣ ਜਿਵੇਂ ਕੱਦੂ ਬਹੁਤ ਘੱਟ ਲਾਇਆ ਮਾਰਕ ਲੋਕਾਂ ਦਾ, ਉਹ ਉਹ ਚਾਂਸ ਕਦੀ ਹੁੰਦੇ ਨੇ। ਜ਼ਿਆਦਾਤਰ ਤਾਂ ਇਹੀ ਹੁੰਦੇ ਨੇ ਚਾਂਸ ਵੀ ਜਦੋਂ ਸਬਜ਼ੀ ਝਾੜ ਘਟਦਾ ਹੁੰਦਾ ਉਦੋਂ ਹੀ ਰੇਟ ਵੱਧਦਾ। ਹੁਣ ਤੁਸੀਂ ਇਹ ਲਾ ਲਓ ਵੀ ਆਪਣਾ ਸਿਰਫ ਇੱਕ ਲਿਫਾਫਾ ਵਧੀਆ ਦਾ ਆਇਆ, ਦੋ ਆਪਣੇ ਸਾਂਟ ਦੇ ਹੋ ਗਏ। ਤੇ ਅੱਗੇ ਆਪਾਂ ਲਾ ਲਈਏ ਵੀ ਵੱਧ ਤੋਂ ਵੱਧ ਤਿੰਨ ਵਧੀਆ ਦੇ ਹੁੰਦੇ ਨੇ, ਦੋ ਤਿੰਨ ਸਾਂਟ ਦੇ ਹੋ ਜਾਂਦੇ ਨੇ, ਕਿਉਂਕਿ ਸਾਂਟ ਹੋਣਾ ਜਾਂ ਕੱਖ ਬਹੁਤ ਜ਼ਿਆਦਾ ਹੋ ਗਿਆ ਆਪਣੇ ਕੱਦੂਆਂ ਦੇ ਵਿੱਚ। ਉਹ ਜਿਵੇਂ ਤੁਹਾਨੂੰ ਸਾਹਮਣੇ ਦੀਂਦੇ ਨੇ ਕਿੱਡੇ ਵੱਡੇ ਵੱਡੇ, ਤਾਂ ਕਰਕੇ ਉਹਨਾਂ ਲੱਭਦਾ ਨਹੀਂ ਕੱਦੂ। ਇਹ ਚੀਜ਼ਾਂ ਦਾ ਬਹੁਤ ਉਹ ਰੱਖਣਾ ਪੈਂਦਾ। ਹੁਣ ਸੱਪ ਸਲੂੰਡੀ ਇਹਦੇ 'ਚ ਆਪਾਂ ਨੂੰ ਗੋਹ ਗੂਹ ਬਹੁਤ ਟੱਕਰਦੀਆਂ ਰਹਿੰਦੀਆਂ ਨੇ, ਤੇ ਕੰਮ ਤਾਂ ਖਤਰੇ ਵਾਲਾ ਹੀ ਹੁੰਦਾ, ਚਲੋ ਫਿਰ ਵੀ ਤੋੜਨਾ ਪੈਂਦਾ। ਕਿਉਂਕਿ ਹੁਣ ਬੇਲਾਂ ਪੁਰਾਣੀਆਂ ਹੋ ਗਈਆਂ, ਉਹਦੇ ਕਰਕੇ ਚਿੱਟੇ ਚਿੱਟੇ ਹੋਣ ਲੱਗ ਗਏ। ਇਹਨਾਂ ਦਾ ਰੰਗ ਰੁੰਗ ਪੂਰਾ ਵਧੀਆ, ਬੇਲਾਂ ਵੀ ਤਾਜ਼ੀਆਂ ਨੇ ਤੇ ਕੁਛ ਐਂ ਉੱਪਰ ਦਾ ਵੀ ਫਰਕ ਰਹਿੰਦਾ। ਹੁਣ ਜਿਵੇਂ ਆਪਣੀਆਂ ਥੋੜ੍ਹੀ ਜਿਹੀ ਆਪਣੀ ਇਹਨਾਂ 'ਚ ਇਹ ਗਲਤੀ ਹੋਈ, ਆਪਣੇ ਅੱਠ ਫੁੱਟ ਦੇ ਬਾਂਸ ਨੇ ਇਹ, ਉਹਦੇ ਕਰਕੇ ਤਾਰ ਬਹੁਤ ਜ਼ਿਆਦਾ ਝੁੱਕ ਗਈ, ਵਜਨ ਬਹੁਤ ਜ਼ਿਆਦਾ ਹੋ ਗਿਆ ਬੇਲ ਦਾ। ਜੇ ਤਕਰੀਬਨ ਤਕਰੀਬਨ ਇੰਨਾ ਹੋਰ ਚਾਹੀਦਾ, ਦਸ ਫੁੱਟ ਦਾ ਬਾਂਸ ਚਾਹੀਦਾ ਸੀ, ਫੇਰ ਜਾ ਕੇ ਕੰਮ ਲੋਟ ਰਹਿੰਦਾ, ਦੋ ਫੁੱਟ ਥੱਲੇ ਅੱਠ ਫੁੱਟ ਉੱਪਰ। ਚਲੋ ਹੁਣ ਜਦ ਆਪਣਾ ਆਪਣਾ ਉੱਧਰ ਭਰਿੰਡੀ ਤੇ ਕੱਦੂ, ਭਰਿੰਡੀਆਂ ਵਾਲਾ ਥਾਂ ਆ ਤੇ ਕੱਦੂ ਵਾਲਾ ਥਾਂ ਆ। ਹੁਣ ਆਪਾਂ ਮੌਸਮ ਦੀ ਗੱਲ ਕਰਦੇ ਹਾਂ, ਜਿਵੇਂ ਕਿ ਹੁਣ ਆਪਣਾ ਮੌਸਮ ਅੱਜ ਦੇਖੋ ਕਿੰਨਾ ਜ਼ਿਆਦਾ ਖਰਾਬ ਹੋ ਗਿਆ। ਮੈਂ ਹੁਣੀ ਸਪਰੇਅ ਸਪਰੂ ਕਰਕੇ ਹਟਿਆ ਸੀ ਤੇ ਸਪਰੇਅ ਕਰਦੇ ਕਰਦੇ ਬੱਦਲਬਾਈ ਕਾਫੀ ਹੋ ਗਈ। ਜੇ ਆਪਾਂ ਗੱਲ ਕਰੀਏ ਹੁਣ ਜਿਵੇਂ ਮੀਂਹਾਂ ਮੂੰਹਾਂ ਦੀ, ਇਹ ਚਲੋ ਆਪਾਂ ਉਹਦੇ ਕਰਕੇ ਬਾਂਸ ਤੇ ਲਾਏ ਨੇ ਵੀ ਫਿਰ ਐਕਸਪੀਰੀਅੰਸ ਹੁੰਦਾ ਵੀ ਜੇ ਮੀਂਹ ਮੂੰਹ ਪੈਂਦਾ ਵੀ ਆ, ਚਲੋ ਬੇਲ ਸੁੱਕਦੀ ਨਹੀਂ, ਥੋੜ੍ਹੀ ਜਿਹੀ ਵੱਟ ਉੱਚੀ ਰਹਿ ਜਾਂਦੀ ਆ। ਬਾਕੀ ਜਿਹੜੀ ਗੱਲ ਆਪਾਂ ਉਹਦੀ ਕਰਦੇ ਸੀਗੇ ਮੇਨ, ਵੀ ਜਿਵੇਂ ਮੀਂਹ ਹੋਵੇ, ਹਨੇਰੀ ਹੋਵੇ, ਕੁਛ ਵੀ ਹੋਵੇ, ਦਿਨ ਹੋਵੇ ਰਾਤ ਹੋਵੇ, ਹੈ ਨਾ, ਜੇ ਆਪਾਂ ਮਤਲਬ ਸਬਜ਼ੀ ਤੋੜਨੀ ਆ ਤਾਂ ਤੋੜਨੀ ਪੈਣੀ ਆ ਆਪਾਂ ਨੂੰ। ਇਹ ਨਹੀਂ ਹੈਗਾ ਵੀ ਆਪਾਂ ਤੀਜੇ ਦਿਨ ਆਪਾਂ ਨਾਗਾ ਪਾ ਦਾਂਗੇ। ਜਿਵੇਂ ਹੁਣ ਭਰਿੰਡੀਆਂ ਦਾ, ਭਰਿੰਡੀ ਤੀਜੇ ਦਿਨ ਪੱਕਾ ਟੁੱਟਦੀ ਆ। ਹੁਣ ਆਪਣੀ ਆਹ ਭਰਿੰਡੀ ਆ, ਹੁਣ ਆਪਾਂ ਕੱਲ੍ਹ ਤੋੜੀ ਤੇ ਹੁਣ ਕੱਲ੍ਹ ਨੂੰ ਦੁਬਾਰਾ ਟੁੱਟੂਗੀ ਇਹ। ਹੁਣ ਜਿਹੜਾ ਉਹ ਕੱਦੂ ਆ, ਉਹ ਆਪਾਂ ਅੱਜ ਤੋੜਿਆ, ਉਹ ਪਰਸੋਂ ਨੂੰ ਦੁਬਾਰਾ ਟੁੱਟੂਗਾ। ਇਸ ਕਰਕੇ ਵੀ ਬਿਨਾਂ ਨਾਗੇ ਤੋੜਨੀ ਪੈਂਦੀ ਆ, ਚਾਹੇ ਮੀਂਹ ਆ, ਗਾਰਾ ਕੁਛ ਵੀ ਆ, ਚਾਹੇ ਜਿੰਨਾ ਨਾ ਮਰਜ਼ੀ ਪਾਣੀ ਖੜ੍ਹ ਜਾਵੇ, ਤੋੜਨੀ ਹੀ ਪੈਣੀ ਆ। ਵਿੱਚ ਲੋਕਾਂ ਨੂੰ ਇਹ ਲੱਗਦਾ ਨਾ ਵੀ ਕੰਮ ਬਹੁਤ ਜ਼ਿਆਦਾ ਸੌਖਾ, ਵੀ ਚਲੋ ਤੋੜਿਆ ਪੈਸੇ ਆਉਂਦੇ ਨੇ। ਪੈਸੇ ਆਉਂਦੇ ਤਾਂ ਠੀਕ ਆ, ਵੀ ਪੈਸੇ ਆਉਂਦੇ ਵੀ ਨੇ, ਨਾਲ ਦੀ ਨਾਲ ਖਰਚੇ ਨਹੀਂ ਦੀਂਹਦੇ, ਨਾਲ ਦੀ ਨਾਲ ਮਿਹਨਤ ਨਹੀਂ ਲੋਕ ਦੇਖਦੇ ਨਾ। ਜਿਵੇਂ ਆਹ ਦੇਖੋ ਹੁਣ ਇਹਦੇ ਪਾਣੀ ਹਾਲੇ ਸੁੱਕਿਆ ਨਹੀਂ, ਹੁਣ ਆਪਣਾ ਮੀਂਹਾਂ ਨਾਲੇ ਕੰਮ ਚੱਲਦਾ। ਹੁਣ ਮੀਂਹ ਪੈ ਜਾਂਦਾ ਫੇਰ ਦੁਬਾਰਾ ਸੁੱਕ ਜਾਂਦਾ, ਮੀਂਹ ਪੈ ਜਾਂਦਾ, ਉਨਾ ਕੁ ਮਤਲਬ ਇੰਨਾ ਕੁ ਪਾਣੀ ਆਉਂਦਾ। ਹੁਣ ਫੇਰ ਬੱਦਲ ਹੋਇਆ ਪਿਆ, ਫੇਰ ਇਹਨੇ ਦੁਬਾਰਾ ਫੇਰ ਗਿੱਲਾ ਹੋ ਜਾਣਾ।
ਤੇ ਜਿਹੜਾ ਹੁਣ ਆਪਣਾ ਗੱਲ ਕਰੀਏ ਵੀ ਇਹਦੀ ਗਰੋਥ ਗਰੋਥ ਪੂਰੀ ਵਧੀਆ ਆਪਣੀ, ਬਾਹਲੀ ਜ਼ਿਆਦਾ ਗਰੋਥ ਨਹੀਂ ਹੋਈ ਆਪਾਂ ਭਰਿੰਡੀਆਂ 'ਚ, ਕਿਉਂਕਿ ਯੂਰੀਆ ਜਾਰੀਆ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਯੂਰੀਆ ਜਾਰੀਆ ਆਪਾਂ ਪਾਉਂਦੇ ਨਹੀਂ ਹੈਗੇ, ਤਾਂ ਕਰਕੇ ਆਪਣੀ ਇਹਦੀ ਗਰੋਥ ਹੁੰਦੀ ਨਹੀਂ ਬਾਹਲੀ ਜ਼ਿਆਦਾ। ਪਿਛਲੇ ਤੋਂ ਪਿਛਲੇ ਸਾਲ ਹੋ ਗਈ ਸੀ ਥੋੜ੍ਹਾ ਜਿਹਾ, ਉਹਨੇ ਫਿਰ ਆਪਾਂ ਨੂੰ ਹੈਰਾਨ ਕੀਤਾ ਬਹੁਤ ਜ਼ਿਆਦਾ, ਤਾਂ ਤੰਗ ਪਰੇਸ਼ਾਨੀ ਹੁੰਦੀ ਆ ਜਦ ਆਪਾਂ ਬੜੀ ਹੋ ਜਾਂਦੀ ਆ ਭਰਿੰਡੀ, ਫਿਰ ਜਾ ਕੇ ਤੋੜਨੀ ਔਖੀ ਹੋ ਜਾਂਦੀ ਆ। ਅਤੇ ਲੇਬਰ ਦਾ ਹੁਣ ਕੰਮ, ਜੇ ਮੀਂਹ ਜ਼ਿਆਦਾ ਤਾਂ ਗਾਰੇ 'ਚ ਵੀ ਨਹੀਂ ਆਉਂਦੇ ਆ ਕੋਈ। ਠੀਕ ਆ ਵੀ ਹੁਣ ਦੋ ਜਣੀਆਂ ਆਪਣੀਆਂ ਲਾਈਆਂ ਹੋਈਆਂ ਨੇ ਜਿਵੇਂ, ਉਹਨਾਂ 'ਚ ਇੱਕ ਜਾਣੀ ਮਿਸ ਮਾਰ ਮਾਰੇ ਜਾਂਦੀ ਆ ਤਕਰੀਬਨ ਹਰੇਕ ਵਾਰ। ਅਤੇ ਜੇ ਮੀਂਹ ਪੈਂਦਾ ਤਾਂ ਆਪਣੀ ਲੇਬਰ ਦਾ ਜਮਾਂ ਹੀ ਨਾ ਵਰਗੇ ਕੰਮ ਹੋ ਜਾਂਦਾ ਵੀ ਆਉਂਦੇ ਹੀ ਹੈ ਨਹੀਂ ਗੇ, ਉਹਦੇ 'ਚ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਜਾਂਦੀ ਆ ਫਿਰ, ਕਿਉਂਕਿ ਹੁਣ ਤੋੜਨੀ ਤਾਂ ਪੈਣੀ ਆ, ਚਾਹੇ ਆਪਾਂ ਆਪ ਤੋੜੀਏ ਚਾਹੇ ਲੇਬਰ ਤੋਂ ਤੜਾਈਏ। ਹੁਣ ਦੋ ਜਣੇ ਤਾਂ ਆਪਾਂ ਆਪ ਹੁੰਦੇ ਆ, ਇੱਕ ਜ਼ਿਆਦਾ ਗਰਮੀ ਆ ਉਦੋਂ ਵੀ ਥੋੜ੍ਹੀ ਦਿੱਕਤ ਕਰਨ ਲੱਗ ਜਾਂਦੇ ਨੇ, ਬਹੁਤੀ ਜ਼ਿਆਦਾ ਮੀਂਹ ਮੂੰਹ ਪੈਂਦੇ ਨੇ ਫਿਰ ਵੀ ਦਿੱਕਤ ਆਉਣ ਲੱਗ ਜਾਂਦੀ ਆ ਲੇਬਰ ਦੀ। ਅਤੇ ਬਾਕੀ ਹੁਣ ਗਾਰੇ ਗੂਰੇ 'ਚ ਹੁਣ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਤੋੜਨੀ ਕਿੰਨੀ ਔਖੀ ਆ ਸਬਜ਼ੀ। ਹੁਣ ਗਾਰੇ 'ਚ ਤਾਂ ਵੈਸੇ ਹੀ ਤੁਰਨਾ ਔਖਾ ਹੋ ਜਾਂਦਾ। ਹੁਣ ਮੀਂਹ, ਹੁਣ ਆਪਾਂ ਦੋ ਤਿੰਨ ਵਾਰੀਆਂ ਹੋ ਗਈਆਂ ਹੁਣ ਆਪਣੇ ਮੀਂਹ ਪੈਂਦੇ 'ਚ ਤੋੜੀਆਂ ਨੇ, ਹੁਣ ਆਹ ਦੋ ਮਹੀਨੇ ਹੀ ਦਿੱਕਤ ਰਹਿਣੀ ਆ, ਮੀਂਹ ਪੈਂਦੇ 'ਚ ਆਪਾਂ ਨੂੰ ਤੋੜਨੀ ਪਿਆ ਕਰਨੀ, ਕਿਉਂਕਿ ਹੁਣ ਸੁੱਕਣਾ ਤਾਂ ਇਹਨੇ ਹੈ ਹੀ ਨਹੀਂਗਾ, ਥੱਲੋਂ ਵੀ ਗਾਰੇ 'ਚ ਤੋੜਨੀ ਪਿਆ ਕਰਨੀ, ਉੱਪਰੋਂ ਵੀ ਮੀਂਹ ਮੂੰਹ ਦਾ ਕੋਈ ਪਤਾ ਨਹੀਂ ਕਦੋਂ ਆ ਜਾਂਦਾ। ਅਤੇ ਖਿੱਚਾਂ ਖੁੱਚਾਂ ਦਾ ਆਪਣਾ ਕੰਮ ਖਰਾਬ ਹੀ ਹੋ ਗਿਆ। ਖਿੱਚਾਂ ਆਪਾਂ ਸਰੀਏ ਦੀਆਂ ਲਾਈਆਂ ਤੀ, ਇਹ ਥੋੜ੍ਹਾ ਜਿਹਾ ਵਜਨ ਜ਼ਿਆਦਾ ਹੋਣ ਕਰਕੇ ਫੇਰ ਵੀ ਅੰਦਰ ਨੂੰ ਧੱਕੇ ਗਏ ਬਾਂਸ ਆਪਣੇ। ਹੁਣ ਇਹਦੇ 'ਤੇ ਆਪਾਂ ਥੱਲੇ ਟਾਇਰ ਪਾ ਕੇ ਟੋਆ ਪੱਟ ਕੇ, ਜਿਵੇਂ ਆ ਪੱਟਿਆ ਤਾਂ ਜ਼ਰੂਰ ਸੀਗਾ ਪਰ ਆਪਾਂ ਟਾਈਮ 'ਤੇ ਰਾਇ ਬਦਲ ਗਈ, ਅਤੇ ਟੋਆ ਪੱਟ ਕੇ ਹੁਣ ਟਾਇਰ ਦੱਬ ਕੇ ਫੇਰ ਖਿੱਚਾਂ ਪਾਵਾਂਗੇ। ਫਿਰ ਆਏਂ ਆ ਜਦੋਂ ਜ਼ਿਆਦਾ ਮੀਂਹ ਪੈਣਗੇ ਫੇਰ ਖਰਾਬ ਨਹੀਂ ਹੋਣਗੇ। ਜਿਵੇਂ ਹੁਣ ਆਹ ਆਹ ਆਪਾਂ ਲਾਈਨ 'ਤੇ ਕਰੇਲਾ ਲਾਇਆ ਤੀ, ਆਹ ਚੈੱਕ ਕਰ ਲਓ, ਇੱਕ ਵੀ ਕਰੇਲਾ ਦੀਂਦਾ ਹੋਵੇ, ਸੜੇ ਬੁਸੇ ਕਰੇਲੇ ਨੇ ਸਾਰੇ। ਬਾਕੀ ਰੱਬ ਸੁੱਖ ਰੱਖੇ ਐਤਕੀ ਮੀਂਹ ਮੂੰਹ ਪਾ ਹੀ ਬੇਸ਼ੱਕ ਦੀ ਜਾਵੇ ਪਰ ਹਲਕੇ ਪਾਵੇ, ਕਿਉਂਕਿ ਜਦ ਜ਼ਿਆਦਾ ਤਕੜਾ ਮੀਂਹ ਪੈ ਜਾਂਦਾ ਫਿਰ ਆਪਣੇ ਪਾਣੀ ਜ਼ਿਆਦਾ ਆ ਜਾਂਦਾ, ਫਿਰ ਨੁਕਸਾਨ ਕਰਦਾ ਪਾਣੀ। ਅਤੇ ਜਿੰਨਾ ਹੋ ਸਕੇ ਪਾਣੀ ਤੋਂ ਬਚਤ ਰਹੇ ਆਪਣੀ ਵੇਲਾਂ ਵੂਲਾਂ ਦੀ, ਉਨਾ ਹੀ ਵਧੀਆ। ਜੇ ਹੁਣ ਆਪਣੇ ਪਹਿਲਾਂ ਲਾਏ ਨਹੀਂ ਇਹ ਕਾਮਯਾਬ ਹੋਏ, ਹੁਣ ਕੱਦੂਆਂ ਦਾ ਰੱਬ ਸੁੱਖ ਰੱਖੇ ਵੀ ਮੀਂਹ ਮੂੰਹ ਨੁਕਸਾਨ ਨਾ ਕਰੇ, ਕਿਉਂਕਿ ਹੁਣ ਪਹਿਲਾਂ ਆਪਾਂ ਕਰੇਲਾ ਲਾਇਆ ਸੀ, ਕਰੇਲਾ ਆਪਣਾ ਝਾੜ ਝੂੜ ਨਹੀਂ ਉਹਨੇ ਦਿੱਤਾ ਹੈਗਾ, ਅਤੇ ਦੂਜੀ ਗੱਲ ਉਹ ਸਾਈਜ਼ ਨਹੀਂ ਸੀ ਥੋੜ੍ਹਾ ਜਿਹਾ ਕਰਦਾ, ਉਹਦੇ ਕਰਕੇ ਮੰਡੀ 'ਚ ਵਿਕਣ ਵਿਕਣ ਦੀ ਦਿੱਕਤ ਆਉਂਦੀ ਸੀ। ਤਾਂ ਕਰਕੇ ਆਪਾਂ ਜੜ੍ਹਾਂ ਜੜ੍ਹਾਂ 'ਚੋਂ ਵੱਢ ਕੇ ਵੇਲਾਂ ਸਾਰੀਆਂ ਦੀਆਂ ਸਾਰੀਆਂ, ਅੱਜ ਮੈਂ ਤੁਹਾਨੂੰ ਸੁੱਕੀਆਂ ਹੋਈਆਂ ਦੀਂਦੀਆਂ ਨੇ, ਜੜ੍ਹਾਂ 'ਚੋਂ ਵੇਲਾਂ ਵੱਢ ਕੇ ਆਪਾਂ ਵਿੱਚ ਕੱਦੂ ਲਾਤੇ ਸੀਗੇ, ਕੱਦੂ ਭਰਤੇ ਤੀ। ਬਾਕੀ ਜੇ ਵਲੌਗ ਵਧੀਆ ਲੱਗਦੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਜ਼ਰੂਰ ਕਰਿਆ ਕਰੋ ਆਪਣੇ ਨੂੰ। ਜ਼ਿਆਦਾਤਰ ਜਿਹੜੇ ਕੰਮ ਕਰਦੇ ਉਹਨਾਂ ਦਾ ਪਤਾ ਹੀ ਹੁੰਦਾ, YouTube Facebook ਵਾਲਿਆਂ ਦਾ ਕੰਮ ਹੀ ਹੁੰਦਾ ਵੱਧ ਤੋਂ ਵੱਧ ਕਮਾਈ ਦਿਖਾ ਕੇ ਆਪਦੇ ਵਿਊ ਲੈਣ ਦਾ ਚੱਕਰ ਹੁੰਦਾ ਉਹਨਾਂ ਦਾ ਸਾਰਾ, ਹੋਰ ਕੋਈ ਚੱਕਰ ਨਹੀਂ ਹੁੰਦਾ। ਅਤੇ ਜਿਹੜਾ ਹੁਣ ਕੰਮ 'ਚ ਪੈ ਜਾਂਦਾ ਫਿਰ ਉਹਨੂੰ ਆ ਕੇ ਪਤਾ ਲੱਗਦਾ ਕਿੰਨੀ ਕੁ ਕਮਾਈ ਆ ਅਤੇ ਕਿੰਨੀ ਕੁ ਮਿਹਨਤ ਆ। ਮਿਹਨਤ ਸਭ ਤੋਂ ਜ਼ਿਆਦਾ ਆ ਸਬਜ਼ੀ 'ਚ, ਕਮਾਈ ਦਾ ਆਵੇ ਨਾ ਆਵੇ ਉਹ ਕੋਈ ਪਤਾ ਨਹੀਂ, ਕਿਉਂਕਿ ਹੁਣ ਆਪਣੇ ਘੱਟੋ ਘੱਟ ਤਿੰਨ ਚਾਰ ਵਾਰ ਹੋ ਚੁੱਕਿਆ ਆਪਣੀ ਸਬਜ਼ੀ ਖਰਾਬ ਵੀ ਹੋ ਜਾਂਦੀ ਆ ਕਈ ਵਾਰੀ ਮੌਸਮ ਦੇ ਅਨੁਸਾਰ ਅਤੇ ਬਿਮਾਰੀਆਂ ਨਾਲ, ਅਤੇ ਕਈ ਵਾਰੀ ਰੇਟ ਰੂਟ ਵੀ ਮੰਦਾ ਆ ਜਾਵੇ ਤਾਂ ਵੀ ਬਹੁਤ ਜ਼ਿਆਦਾ ਨੁਕਸਾਨ ਕਰ ਜਾਂਦੀ ਆ, ਪੱਲਿਓਂ ਪੈਣ ਵਾਲਾ ਕੰਮ ਹੋ ਜਾਂਦਾ ਕਈ ਵਾਰੀ। ਤਾਂ ਕਰਕੇ ਬਾਕੀ ਹੁਣ ਮੀਂਹ ਉਤਰਿਆ ਥੋੜ੍ਹਾ ਥੋੜ੍ਹਾ ਕਣੀਆਂ, ਚਲੋ ਬਾਕੀ ਅਗਲੇ ਵਲੋਗ 'ਚ ਤੁਹਾਨੂੰ ਹੋਰ।